ਪਹਿਲੇ ਸੀਜ਼ਨ ਨੂੰ ਲੈ ਕੇ ਵੈਲਫੇਅਰ ਸੁਸਾਇਟੀ ਵੱਲੋਂ ਰਿਫਲੈਕਟਰ ਲਾਏ ਜਾ ਰਹੇ ਆ ਆਪਣੇ ਟਰੈਫਿਕ ਪੁਲਿਸ ਦੇ ਸਹਿਯੋਗ ਨਾਲ, ਕੀ ਕਹਿਣਾ ਚਾਹੋਗੇ?
ਜੀ, ਦੇਖੋ ਜੀ, ਇਹ ਆਪਣਾ ਮੱਕੂ ਰੋਡ ਤੇ ਜੋ ਕੁਝ ਹਾਊਸ ਵਿੱਚ ਸਥਿਤ ਹੈ ਇੰਡੀਅਨ ਸੋਸ਼ਲ ਵੈਲਫੇਅਰ ਸੋਸਾਇਟੀ, ਜਿਨ੍ਹਾਂ ਦੇ ਪ੍ਰਧਾਨ ਸਰਦਾਰ ਸ਼ਮਸ਼ੇਰ ਸਿੰਘ ਸੰਧੂ ਜੀ, ਇਹਨਾਂ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ, ਕਿਉਂਕਿ ਧੁੰਦਾਂ ਦਾ ਸੀਜ਼ਨ ਆ ਰਿਹਾ। ਸੀਜ਼ਨ ਦੇ ਵਿੱਚ ਧੁੰਦਾਂ ਦੇ ਕਾਰਨ ਬੜੀਆਂ ਜਿਹੜੀਆਂ ਦੁਰਘਟਨਾਵਾਂ ਨੇ ਹੁੰਦੀਆਂ ਨੇ, ਉਹਨਾਂ ਨੂੰ ਰੋਕਣ ਲਈ ਔਰ ਲੋਕਾਂ ਨੂੰ ਅਵੇਅਰ ਕਰਨ ਲਈ ਸੰਧੂ ਸਾਹਿਬ ਦਾ ਬਹੁਤ ਵਧੀਆ ਉਪਰਾਲਾ, ਕਿਉਂਕਿ ਜਿਹੜੇ ਨੇਕ ਇਨਸਾਨ ਹੁੰਦੇ ਆ, ਚੰਗੇ ਇਨਸਾਨ ਹੁੰਦੇ ਆ, ਉਹ ਹੀ ਸਮਾਜ ਦੀ ਵਧੀਆ ਸਿਰਜਣਾ ਦੇ ਵਿੱਚ ਯੋਗਦਾਨ ਪਾਉਂਦੇ ਆ। ਇਸ ਕਰਕੇ ਇਹ ਹਰ ਸਾਲ ਹੀ ਧੁੰਦਾਂ ਦੇ ਸੀਜ਼ਨ ਆਉਣ ਤੋਂ ਪਹਿਲਾਂ ਹੀ ਇਹੋ ਜਿਹੇ ਉਪਰਾਲੇ ਕਰਦੇ ਨੇ ਤੇ ਬਹੁਤ ਵਧੀਆ ਉਪਰਾਲਾ। ਤੇ ਮੇਰੀ ਹੋਰ ਵੀ ਆਰਗੇਨਾਈਜੇਸ਼ਨ ਜਿਹੜੀਆਂ ਫਿਰੋਜ਼ਪੁਰ ਦੇ ਵਿੱਚ ਸਵੈ ਸੇਵੀ ਸੰਸਥਾਵਾਂ, ਉਹਨਾਂ ਨੂੰ ਬੇਨਤੀ ਹੈ ਇਹੋ ਜਿਹੇ ਵਧੀਆ ਉਪਰਾਲੇ ਕਰਨ ਜਿਹੜਾ ਮਨੁੱਖੀ ਜੀਵਨ ਦੇ ਵਿੱਚ ਉਹਨਾਂ ਕਦਰਾਂ ਕੀਮਤਾਂ ਹੋਣ। ਤੇ ਮੇਰੀ ਇਹ ਕਾਮਨਾ ਹੈ ਕਿ ਪ੍ਰਮਾਤਮਾ ਇਹਨਾਂ ਨੂੰ ਹੋਰ ਵੀ ਬਲ ਬਖਸ਼ੇ ਤੇ ਵੱਧ ਚੜ੍ਹ ਕੇ ਇਹੋ ਜਿਹੇ ਉਪਰਾਲੇ ਪਬਲਿਕ ਦੇ ਹੱਕ ਦੇ ਵਿੱਚ ਕਰਦੇ ਰਹਿਣ। ਧੰਨਵਾਦ।
ਅਸੀਂ ਇੰਡੀਅਨ ਸੋਸ਼ਲ ਵੈਲਫੇਅਰ ਸੋਸਾਇਟੀ ਵੱਲੋਂ ਹਮੇਸ਼ਾ ਹੀ ਪਬਲਿਕ ਦੇ, ਸਮਾਜ ਦੇ, ਸਮਾਜ ਸੁਧਾਰ ਵਾਸਤੇ ਕੰਮ ਕਰਦੇ ਰਹਿੰਦੇ ਹਾਂ। ਸੋਸ਼ਲ ਵੈਲਫੇਅਰ ਸੋਸਾਇਟੀ ਐਕਟੀਵਿਟੀ ਕਰਦੇ ਰਹਿੰਦੇ ਹਾਂ। ਅੱਜ ਅਸੀਂ ਬੇਸ਼ੱਕ ਕੈਂਪ ਲਾਇਆ ਹੈ ਸਟਿੱਕਰ ਲਾਉਣ ਦਾ ਵਹੀਕਲ ਤੇ, ਪਰ ਅਸੀਂ ਯੂਥ ਨੂੰ ਇਹ ਬੇਨਤੀ ਕਰਦੇ ਹਾਂ ਕਿ ਉਹਨਾਂ ਦੇ ਮਾਂ ਪਿਓ ਵੀ ਤੇ ਉਹਨਾਂ ਦੇ ਮਾਪੇ ਤੇ ਆਹ ਦੂਜੀ ਜਿਹੜੀ ਹੁੰਦੀ ਆ ਟਰੈਫਿਕ ਪੁਲਿਸ, ਇਹ ਸਾਰੇ ਉਹਨਾਂ ਨੂੰ ਗਾਈਡ ਕਰਨ ਕਿ ਉਹ ਆਪਣੀ ਹੱਦ ਵਿੱਚ ਤੇ ਲਿਮਟ ਵਿੱਚ ਵਹੀਕਲ ਚਲਾਉਣ, ਤਾਂ ਕਿ ਜਾਨੀ ਨੁਕਸਾਨ ਨਾ ਹੋ ਸਕੇ।